ਫਾਰਮੂਲੇ ਤੇ ਚੱਲ ਰਹੀ ਗੱਲਬਾਤ। ਸੂਤਰਾਂ ਮੁਤਾਬਿਕ ਆਪ ਮੰਗ ਰਹੀ 10 ਸੀਟਾਂ ਤਾਂ ਕਾਂਗਰਸ 5 ਤੋਂ 7 ਸੀਟਾਂ ਦੇਣ ਨੂੰ ਤਿਆਰ। ਡੇਰਾ ਮੁਖੀ ਰਾਮ ਰਹੀਮ ਨੂੰ ਅੱਜ ਮੁੜ ਜਾਣਾ ਪਵੇਗਾ ਜੇਲ੍ਹ। 21 ਦਿਨਾਂ ਦੀ ਫਰਲੋ ਹੋਈ ਖਤਮ। 13 ਅਗਸਤ ਨੂੰ ਜੇਲ੍ਹ ਤੋਂ ਬਾਹਰ ਆਇਆ ਸੀ ਰਾਮ ਰਹੀਮ। ਪੁਣੇ 'ਚ ਗਣਪਤੀ ਉਤਸਵ ਮੌਕੇ ਦਰਬਾਰ ਸਾਹਿਬ ਦੀ ਨਕਲ ਵਾਲੇ ਪੰਡਾਲ ਤੇ ਐਸਜੀਪੀਸੀ ਨੂੰ ਸਖਤ ਇਤਰਾਜ਼। ਧਾਮੀ ਬੋਲੇ, ਜਾਂਚ ਪੜਤਾਲ ਲਈ ਪੁਣੇ ਭੇਜ ਰਹੇ ਹਾਂ ਟੀਮ। ਦੋਸ਼ੀ ਪਾਏ ਜਾਣ ਤੇ ਅਕਾਲ ਤਖਤ ਸਾਹਿਬ ਤੋਂ ਕਾਰਵਾਈ ਦੀ ਕਰਾਂਗੇ ਮੰਗ। ਸੁਪਰੀਮ ਕੋਰਟ ਵੱਲੋਂ ਬਣਾਈ ਕਮੇਟੀ ਤੇ ਚੇਅਰਮੈਨ ਜਸਟਿਸ ਨਵਾਬ ਸਿੰਘ ਦੀ ਕਿਸਾਨਾਂ ਨੂੰ ਮਿਲਣ ਦੀ ਅਪੀਲ। News18 ਤੇ ਬੋਲੇ, ਕਿਸਾਨਾਂ ਦੇ ਮਸਲੇ ਹੱਲ ਕਰਨ ਲਈ ਕਰਾਂਗੇ ਪੂਰੀ ਕੋਸ਼ਿਸ਼। ਸ਼ੰਭੂ ਬਾਰਡਰ ਤੇ ਧਰਨੇ ਨੂੰ ਲੈ ਕੇ ਬਣਾਈ ਗਈ ਹੈ ਕਮੇਟੀ। ਬੀਕੇ ਉਗਰਾਹਾਂ ਦੇ ਚੰਡੀਗੜ੍ਹ ਮੋਰਚੇ ਦਾ ਚੌਥਾ ਦਿਨ ਅੱਜ, ਅੱਗੇ ਦੀ ਰਣਨੀਤੀ ਬਣਾ ਸਕਦੀ ਹੈ ਜਥੇਬੰਦੀ। ਧਰਨਾ ਵਧਾਉਣ ਤੇ ਕੀਤਾ ਜਾ ਸਕਦਾ ਹੈ ਵਿਚਾਰ। ਲੁਧਿਆਣਾ 'ਚ ਚਲਦੀ ਕਾਰ ਦੇ ਪਿੱਛੇ ਲਟਕਿਆ ਵਕੀਲ, ਲੋਕਾਂ ਨੇ ਮੁਸ਼ਕਿਲ ਨਾਲ ਕਾਰ ਰੁਕਵਾ ਕੇ ਚਾਲਕ ਨੂੰ ਕੀਤਾ ਕਾਬੂ। ਟੱਕਰ ਹੋਣ ਕਰਕੇ ਹੋਇਆ ਸੀ ਵਿਵਾਦ। ਦੇਸ਼ ਦੁਨੀਆ 'ਚ ਮਨਾਇਆ ਜਾ ਰਿਹਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ। ਅੰਮ੍ਰਿਤਸਰ 'ਚ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਤੋਂ ਸਜਾਇਆ ਜਾ ਰਿਹਾ ਵਿਸ਼ਾਲ ਨਗਰ ਕੀਰਤਨ ਦਰਬਾਰ ਸਾਹਿਬ ਪਹੁੰਚ ਕੇ ਹੋਵੇਗੀ ਸਮਾਪਤੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਨ ਤੇ ਗੱਲ ਕਰਾਂਗੇ ਪੰਜਾਬ ਵਿਧਾਨ ਸਭਾ ਦੇ ਮੌਨਸੂਨ ਇਜਲਾਸ ਦੀ, ਜੋ ਕਿ ਥੋੜੀ ਹੀ ਦੇਰ ਸ਼ੁਰੂ ਹੋਣ ਜਾ ਰਿਹਾ ਹੈ। ਥੋੜੀ ਦੇਰ 'ਚ ਸ਼ੁਰੂ ਹੋਵੇਗੀ ਵਿਧਾਨ ਸਭਾ ਦੀ ਕਾਰਵਾਈ ਤੇ ਪੰਜਾਬ ਪੰਚਾਇਤੀ ਰਾਜ ਰੂਲ ਸੋਧ ਬਿੱਲ ਪੇਸ਼ ਕੀਤਾ ਜਾਏਗਾ। ਸੋਧ ਦੇ ਮੁਤਾਬਿਕ ਪਾਰਟੀ ਸਿੰਬਲ ਤੇ ਜੋ ਪੰਚ ਸਰਪੰਚ ਦੀ ਚੋਣ ਹੈ, ਉਹ ਨਹੀਂ ਲੜੀ ਜਾ ਸਕੇਗੀ।
ਮੈਂ ਏਡੀਜੀਪੀ ਸਾਈਬਰ ਕ੍ਰਾਈਮ ਨੂੰ ਇੱਕ ਆਪ ਐਪਲੀਕੇਸ਼ਨ ਦੇ ਕੇ ਆਇਆ ਸੀ ਵੀ ਜਿਹੜਾ ਸਿੱਖਾਂ ਪ੍ਰਤੀ ਹੇਟ ਕ੍ਰਾਈਮ ਜਿਹੜਾ ਪ੍ਰੋਪੇਗੈਂਡਾ ਹੋ ਰਿਹਾ, ਤੁਸੀਂ ਉਹਦੇ ਤੇ ਕੋਈ ਐਕਸ਼ਨ ਨਹੀਂ ਔਰ ਉਹਦੇ ਤੇ ਕੋਈ ਅੱਜ ਤੱਕ ਮੈਨੂੰ ਨਹੀਂ ਉਹਦਾ ਜਵਾਬ ਮਿਲਿਆ।
ਫਿਰੋਜ਼ਪੁਰ ਗੋਲੀ ਕੱਲ ਚੱਲੀ ਹੈ।
ਦੇਖੋ, ਗੋਲੀ ਤਾਂ ਰੋਜ਼ ਚੱਲਦੀ ਆ। ਬੇਸਿਕਲੀ ਮੇਰਾ ਖਿਆਲ ਹੈ ਵੀ ਇਹ ਸਰਕਾਰ ਦੀ ਅਸਲੀ ਗੱਲ ਹੈ ਵੀ ਟਿੱਚਰਾਂ ਕਰਨ ਦੀ ਨੀਤ ਆ, ਹੋਰ ਕਿਸੇ ਚੀਜ਼ ਦੀ ਨੀਤ ਹੀ ਹੈ।
ਠੀਕ ਹੈ, thank you.
ਤਮਾਮ ਜੋ ਵਿਧਾਇਕ ਨੇ ਇੱਕ ਕਰਕੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਪ੍ਰਗਟ ਸਿੰਘ ਦੇ ਵੱਲੋਂ ਕਿਤੇ ਨਾ ਕਿਤੇ ਕਿਹਾ ਗਿਆ ਹੈ ਕਿ ਸਿੱਖਾਂ ਪ੍ਰਤੀ ਹੇਟ ਕ੍ਰਾਈਮ ਦੀ ਸ਼ਿਕਾਇਤ ਉਹਨਾਂ ਦੇ ਵੱਲੋਂ ਦਿੱਤੀ ਗਈ ਸੀ।
पीछे नहीं भेज सकते। आपने अभी तक मंजूरी, जो प्रोसिक्यूशन की मंजूरी, वो अभी तक इसने 2.5 साल में नहीं दी। उसके बाद लॉरेंस बिश्नोई का जो हाल हुआ, मैंने कहा स्पीकर साहब, आप तो एक एएसआई को कह रहे हो, एक एसपी लेवल का आदमी जाता है सीआईए में और अपने फोन से 1 घंटे की इंटरव्यू उसकी करवाता है और कोई अभी तक आदमी उस पर एक्शन नहीं लिया जाता। और डिपार्टमेंट जेल्स का भी सीएम पंजाब के पास है और पुलिस का भी है। So it's a complete failure. Chief Minister को तो खुद ही नहीं पता कि चल क्या रहा है जी।
ਬਾਜਵਾ ਸਾਹਿਬ, ਲੇਕਿਨ ਜਿਸ ਢੰਗ ਦੇ ਨਾਲ ਆਪ ਐਲੀਗੇਸ਼ਨ ਲਾ ਨੇ ਕੱਲ ਸੈਸ਼ਨ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਇਲੀਗਲ ਕਲੋਨੀਆਂ ਜਿਹੜੀਆਂ ਨੇ, ਕਹਿੰਦੇ ਕਾਂਗਰਸੀ ਅਤੇ ਅਕਾਲੀਆਂ ਦੇ ਟਾਈਮ ਦੇ ਕੱਟੀਆਂ ਹੋਈਆਂ ਨੇ ਤੇ ਕਹਿੰਦੇ ਸਰਪ੍ਰਸਤੀ ਉਹਨਾਂ ਦੀ ਸੀ।
ਮੇਰੀ ਗੱਲ ਸੁਣ, ਅਸੀਂ ਕੋਈ ਰੋਕਿਆ? ਫਿਰ ਐਕਸ਼ਨ ਕਿਉਂ ਨਹੀਂ ਲਿਆ ਢਾਈਆਂ ਸਾਲਾਂ 'ਚ? ਜਿਨ੍ਹਾਂ ਨੇ ਇਲੀਗਲ ਕਾਲੋਨੀਜ਼ ਕੱਟੀਆਂ ਨੇ, ਐਕਸ਼ਨ ਕਿਉਂ ਨਹੀਂ ਲਿਆ? ਅਸੀਂ ਤੇ ਔਨ the ਕੰਟਰਰੀ, ਤੁਹਾਨੂੰ ਯਾਦ ਹੋਏਗਾ, ਮੈਂ ਤੇ ਸੁਜੈਸਟ ਕੀਤਾ ਕਿ ਉਹਦੇ ਵਿੱਚ ਸੀਵਰੇਜ ਪੈਣਾ, ਉਹਦੇ ਵਿੱਚ ਬਿਜਲੀ ਦਾ ਪ੍ਰਬੰਧ ਹੋਣਾ, ਉਹਦੇ ਵਿੱਚ ਸੜਕਾਂ ਦਾ ਪ੍ਰਬੰਧ ਹੋਣਾ, ਉਹਦੇ ਵਿੱਚ ਇਨਫਰਾਸਟ੍ਰਕਚਰ ਦਾ ਹੋਣਾ, ਤੁਸੀਂ ਪੈਸੇ ਲਓ ਨਾ। ਉਹ ਪੈਸੇ ਲੈਣ ਦਾ ਨਾਂ ਨਹੀਂ ਲੈਂਦੇ। ਤੇ ਦੱਸੋ, ਇਲੀਗਲ ਕਾਲੋਨੀਆਂ ਕਿਸੇ ਹੋਰ ਦੀਆਂ ਨੇ ਕਿ ਇਹਨਾਂ ਦੀਆਂ ਨੇ? ਤੇ ਉਹਦਾ ਮਤਲਬ ਉਹਨਾਂ ਇਲੀਗਲ ਕਾਲੋਨੀਜ਼ ਕੱਟਣ ਵਾਲਿਆਂ ਨੂੰ ਪ੍ਰੋਟੈਕਟ ਕੌਣ ਕਰ ਰਿਹਾ? ਆਪ ਦੀ ਸਰਕਾਰ ਕਰ ਰਹੀ ਹੈ। ਅਸੀਂ ਤੇ ਔਨ the ਕੰਟਰਰੀ ਕਹਿ ਰਹੇ ਹਾਂ, ਜੇ ਪਲਾਟ ਲੀਗਲਾਈਜ਼ ਕੀਤੇ ਨੇ ਤੇ ਜਿਹੜੀਆਂ ਕਾਲੋਨੀਜ਼ ਨੇ ਉਹਨਾਂ ਦੇ ਮਾਲਕਾਂ ਦਾ ਤੁਹਾਨੂੰ ਆਇਡੈਂਟੀਫਿਕੇਸ਼ਨ ਹੈ ਕਿਹਦੀ ਕਾਲੋਨੀ ਹੈ, ਤੁਸੀਂ ਉਹਨਾਂ ਕੋਲੋਂ ਜੁਰਮਾਨਾ ਲਓ, ਇਨਫਰਾਸਟ੍ਰਕਚਰ ਦੇ ਪੈਸੇ ਜਮ੍ਹਾਂ ਕਰਾਓ। ਲੋਕ ਨਰਕ 'ਚ ਰਹਿ ਰਹੇ ਨੇ, ਉਹਨਾਂ ਦੇ ਪੈਸੇ ਲਵਾ ਕੇ ਲੋਕਾਂ ਨੂੰ ਨਰਕ 'ਚ ਰੱਖ ਰਹੇ ਹੋ ਤੁਸੀਂ।
ਸਰ, ਇਹ ਪ੍ਰਧਾਨ ਮੰਤਰੀ ਰੋਡ ਦੇ ਸੜਕਾਂ ਨੇ ਜੀ, ਸੜਕਾਂ ਠੀਕ ਚੱਲ ਰਹੀਆਂ ਨੇ, ਇਹੋ ਜਿਹੀ ਗੱਲ ਨਹੀਂ ਹੈ। ਪੈਚ ਵਰਕ ਕਰਨ ਵਾਲਾ ਹੈ। ਮੇਰਾ ਕੰਸਰਨ ਇਹ ਹੈ ਵੀ ਕਈ ਵਾਰੀ ਆਪਾਂ 6 ਸਾਲਾਂ ਬਾਅਦ ਲਾਉਂਦੇ ਹਾਂ, ਜੇਕਰ ਪੈਚ ਅਪ ਵਰਕ ਹੋ ਜਾਂਦਾ ਹੈ ਤਾਂ ਇਹ ਸੜਕਾਂ ਦਾ ਹੋਰ ਉਮਰ ਲੰਬੀ ਹੋ ਜੂਗੀ। ਮੇਰਾ ਮਤਲਬ ਕੰਸਰਨ ਸਿਰਫ ਇੰਨਾ ਹੀ ਹੈ ਵੀ ਜੇ ਛੋਟਾ ਜਿਹਾ ਇੱਕ ਪੈਚ ਅਪ ਕਰ ਦੇਣ, ਛੇ ਥੋੜ੍ਹੀ ਟੋਏ ਪਏ ਨੇ, ਤਾਂ ਜ਼ਿਆਦਾ ਇਹਨਾਂ ਦਾ ਨੁਕਸਾਨ ਨਹੀਂ ਹੋਊਗਾ। ਮੇਰਾ ਸਿਰਫ ਇਹ ਸੀਗਾ। ਇੱਕ ਸੜਕ ਸਰ ਹੋਰ ਰਹਿ ਗਈ ਇਹਦੇ ਨਾਲ, ਬੋਹਾ ਉੜਤ ਮਲਕੋ ਤੋਂ ਝਨੀਰ, ਇਹਦਾ ਵੀ ਹਾਲਤ ਪੈਚਅਪ ਦੀ ਬੁਰੀ ਹਾਲ ਹੈ। ਜੇ ਇਹਦਾ ਵੀ ਪੈਚਅਪ ਨਾਲ ਲੱਗ ਜੇ।
ਪਰ ਉਸ ਤੋਂ ਬਾਅਦ ਹੁਣ ਕੱਲ ਸਾਰੇ ਜਿਹੜੇ ਭ੍ਰਸ਼ਟ ਨੇ ਉਹਨਾਂ ਨੂੰ ਲੈ ਕੇ ਰਿਪੋਰਟ ਮੰਗੀ ਗਈ ਹੈ।
ਦੇਖੋ, ਰਿਪੋਰਟ ਮੰਗਣੀ ਚਾਹੀਦੀ ਹੈ, ਸਰਕਾਰ ਨੂੰ ਪਤਾ ਲੱਗਣਾ ਚਾਹੀਦਾ। ਤਾਂ ਕਿਤੇ ਨਾ ਕਿਤੇ ਇੱਕ ਬੰਦੇ ਨੂੰ ਜਿਹੜਾ ਹੈਗਾ ਉਹ ਟਾਰਗੇਟ ਨਹੀਂ ਕਰਨਾ ਚਾਹੀਦਾ। ਸਾਰੇ ਦਾ ਸਾਰਾ ਸਿਸਟਮ ਹੈ ਜਿਹੜਾ, ਜਿੱਥੇ ਕਿਤੇ ਵੀ ਕੋਈ ਮਾੜੀ ਮੋਟੀ ਕਮੀ ਹੈ, ਉਹਨੂੰ ਦੂਰ ਕਰਨ ਵਾਸਤੇ ਸਰਕਾਰ ਕੰਮ ਕਰ ਰਹੀ ਹੈ।
ਤਾਂ ਸਿੱਖੋ ਸਾਹਿਬ ਅੰਦਰ ਅੱਜ ਕਿਹੜਾ ਮੁੱਦੇ ਤੇ ਗੱਲ ਕਰਨ ਜਾ ਰਹੇ ਨੇ?
ਦੇਖੋ, ਮੇਰਾ ਇੱਕ ਸਵਾਲ ਲੱਗਿਆ ਹੋਇਆ 17 ਨੰਬਰ ਤੇ ਆ, ਜਿਹੜੇ ਆਪਣੀ ਖਾਸ ਕਰਕੇ ਇਹਦੇ ਨਾਲ ਇੰਪਰੂਵਮੈਂਟ ਟਰਸਟ ਨਾਲ ਜਾਂ ਟਰਸਟਾਂ ਦੇ ਨਾਲ ਹੈ, ਉਹ 'ਚ ਕਾਫੀ ਸਾਰੇ ਜਿਹੜੇ ਹੈਗੇ ਆ ਉਹ ਲੋਕਾਂ ਦੀਆਂ ਸਮੱਸਿਆਵਾਂ, ਉਹਦੇ ਤੇ ਸਵਾਲ ਕਰ ਰਹੇ।
ਗੋਲਡੀ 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 ਗੋਲਡੀ, ਆ ਜਾਓ, ਆ ਜਾਓ, ਆ ਜਾਓ। ਤਾਂ ਜਗਦੀਸ਼ ਸਿੰਘ ਗੋਲਡੀ ਕੰਬੋਜ ਹੋਣੀ ਆ ਗਏ ਨੇ, ਵਿਧਾਇਕ ਜਲਾਲਾਬਾਦ ਤੋਂ। ਕੰਬੋਜ ਸਾਹਿਬ, ਸਵਾਲ ਲਗਾਤਾਰ ਚੁੱਕਦੇ ਜਾ ਰਹੇ ਵਿਰੋਧੀ। ਕੱਲ ਫਿਰੋਜ਼ਪੁਰ ਤੁਹਾਡੇ ਬਿਲਕੁਲ ਗੁਆਂਢ ਜਿਸ ਤਰ੍ਹਾਂ ਗੋਲੀकांड ਹੋਇਆ, ਹੋਰ ਅਨੇਕਾਂ ਘਟਨਾਵਾਂ ਦਾ ਜ਼ਿਕਰ ਕੀਤਾ ਜਾ ਰਿਹਾ ਹੈ।
ਨਹੀਂ, ਬਿਲਕੁਲ ਜੇ ਇਹੋ ਜਿਹੀ ਘਟਨਾ ਨਹੀਂ ਹੋਣੀ ਚਾਹੀਦੀ ਔਰ 100% ਉਹਦੇ ਤੇ ਕਾਰਵਾਈ ਵੀ ਹੋਊਗੀ। ਔਰ ਜੇ ਕੋਈ ਬੰਦਾ ਗਲਤ ਕੰਮ ਕਰਦਾ ਹੈ, ਜਾਂ ਤਾਂ ਸਰਕਾਰ ਉਹਨੂੰ ਸ਼ਹਿ ਦਿੰਦੀ ਹੋਵੇ ਤੇ ਜਾਂ ਸਰਕਾਰ ਨੇ ਉਹਨੂੰ ਛੱਡਿਆ ਹੋਵੇ, ਫਿਰ ਤੁਸੀਂ ਸਰਕਾਰ ਤੇ ਉਂਗਲ ਚੱਕ ਸਕਦੇ ਹੋ। ਅਦਰਵਾਈਜ਼ ਜੇ ਕਿਸੇ ਨੇ ਗਲਤ ਕੰਮ ਕਰਿਆ, ਉਹਦੇ ਲਈ ਜ਼ਿੰਮੇਵਾਰ ਉਹ ਆਪ ਹੈ, ਉਹਦੇ ਤੇ ਕਾਰਵਾਈ ਵੀ ਹੋਊਗੀ ਔਰ ਅੰਦਰ ਵੀ ਦਿੱਤਾ ਜਾਊ।
ਵਿਰੋਧੀ ਕਹਿੰਦੇ ਨੇ ਕਿ ਲਾਅ ਐਂਡ ਆਰਡਰ ਦੇ ਹਾਲਾਤ ਖਰਾਬ ਨੇ, ਕੰਟਰੋਲ ਨਹੀਂ ਜਿਹੜਾ ਹੈਗਾ ਹੋ ਪਾ ਰਿਹਾ।
ਨਹੀਂ, ਹੁਣ ਕਿਸੇ ਦੇ ਦਿਲ ਦਾ ਕੀ ਪਤਾ, ਬੰਦਾ ਕਦੋਂ ਲੜ ਪਏ। ਵਿਰੋਧੀ ਧਿਰ ਤਾਂ ਪਹਿਲਾਂ ਹੀ ਫਿੱਟ ਕਰਕੇ ਬੈਠੇ ਹੁੰਦੇ ਆ ਵੀ ਉਹ ਬੰਦਾ ਉੱਥੇ ਲੜ ਪਊਗਾ, ਆਹ ਕੰਮ ਹੋਣਾ। ਜੇ ਕੋਈ ਲੜਦਾ ਹੈ ਜਾਂ ਉਹਦੀ ਸਪੋਰਟ ਕਰੀ ਜਾਂਦੀ ਹੈ, ਫਿਰ ਸਰਕਾਰ ਤੇ ਉਂਗਲ ਚੱਕਣੀ ਵਾਜਬ ਹੈ। ਪਰ ਜੇ ਕਿਸੇ ਨੇ ਕੋਈ ਗਲਤ ਕੰਮ ਕਰਿਆ ਤਾਂ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨਾ ਸੀ, ਜੋ ਉਹਦੇ ਤੇ ਕਾਰਵਾਈ ਬਣਦੀ ਉਹ 100% ਹੋਊਗੀ।
ਬਿਲਕੁਲ, ਟਾਈਮ ਟੂ ਟਾਈਮ ਹੌਲੀ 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 ਸਭ ਕੁਝ ਹੋਊਗਾ। ਕੱਲ ਐਨਓਸੀ ਵਾਲਾ ਬਹੁਤ ਵੱਡਾ ਇਸ਼ੂ ਸੀ, ਜਿਹੜੇ ਗਰੀਬ ਬੰਦੇ ਨੂੰ ਕਦੇ ਘਰ ਨਹੀਂ ਮਿਲੇ, ਉਹ ਵੀ ਸਾਡੇ ਕਿਸਾਨ ਭਰਾਵਾਂ ਦੇ ਘਰ ਹੈ। ਸੋ ਬਿਲਕੁਲ ਟਾਈਮ ਟੂ ਟਾਈਮ ਜਿਹੜੇ ਜਿਹੜੇ ਕੰਮ ਰਹਿੰਦਾ, ਹੌਲੀ ਹੌਲੀ ਸਾਰੇ ਕਰਨਗੇ। Thank you.
ਤਾਂ ਗੋਲਡੀ ਕੰਬੋਜ ਹੋਣੀ ਕਹਿੰਦੇ ਨੇ ਕਿ ਵਿਰੋਧੀਆਂ ਨੂੰ ਤਾਂ ਬਹਾਨਾ ਚਾਹੀਦਾ ਹੈ ਹਮਲਾ ਕਰਨ ਦਾ। ਕਹਿੰਦੇ ਨੇ ਕਿ ਕਿਧਰੇ ਕੋਈ ਘਟਨਾ ਵਾਪਰਦੀ ਨਹੀਂ, ਪਰ ਨਾਲ ਹੀ ਤਿਆਰੀ ਸ਼ੁਰੂ ਹੋ ਜਾਂਦੀ ਵਿਰੋਧੀ ਧਿਰ ਦੀ। ਪਰ ਵਿਰੋਧੀ ਸਵਾਲ ਚੁੱਕ ਰਹੇ ਨੇ, ਪਰ ਸੱਤਾ ਧਿਰ ਬਚਾਅ ਕਰਦੀ ਨਜ਼ਰ ਆ ਰਹੀ ਹੈ। ਹਾਲਾਂਕਿ ਦਾਅਵਾ ਕਰਦੇ ਨੇ ਕਿ ਲੋਕਾਂ ਦੇ ਲਈ ਸਰਕਾਰ ਲੋਕਾਂ ਦੇ ਲਈ ਹਰ ਕੰਮ ਕਰੇਗੀ ਸਰਕਾਰ, ਔਰ ਲੋਕਾਂ ਨੇ ਕਿਉਂਕਿ ਸਰਕਾਰ ਚੁਣੀ ਹੈ, ਤਾਂ ਸੱਤਾ ਧਿਰ ਦਾ ਬਚਾਅ ਔਰ ਦੂਜੇ ਪਾਸੇ ਵਿਰੋਧੀ ਧਿਰ ਦੇ ਹਮਲੇ ਨੇ। ਤਾਂ ਦੇਖਦੇ ਆ ਸਦਨ ਦੇ ਅੰਦਰ ਕਿਸ ਤਰ੍ਹਾਂ ਦੀ ਚਰਚਾ ਹੁੰਦੀ ਹੈ, ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਫਿਲਹਾਲ ਇਹ ਤਸਵੀਰਾਂ ਵਿਧਾਨ ਸਭਾ ਦੇ ਗੇਟ ਦੀਆਂ ਨੇ, ਉਧਰ ਅੰਦਰ ਸਦਨ ਦੀ ਕਾਰਵਾਈ ਚੱਲ ਰਹੀ ਹੈ।
ਕ੍ਰਾਈਮ ਜਿਹੜਾ ਪ੍ਰੋਪੋਗੰਡਾ ਹੋ ਰਿਹਾ, ਤੁਸੀਂ ਉਹਦੇ ਤੇ ਕੋਈ ਐਕਸ਼ਨ ਨਹੀਂ ਔਰ ਉਹਦੇ ਤੇ ਕੋਈ ਅੱਜ ਤੱਕ ਮੈਨੂੰ ਨਹੀਂ ਉਹਦਾ ਜਵਾਬ ਮਿਲਿਆ। ਦੇਖੋ, ਗੋਲੀ ਤਾਂ ਰੋਜ਼ ਚੱਲਦੀ ਆ। ਬੇਸਿਕਲੀ ਮੇਰਾ ਖਿਆਲ ਹੈ ਵੀ ਇਹ ਸਰਕਾਰ ਦੀ ਅਸਲੀ ਗੱਲ ਹੈ ਵੀ ਟਿੱਚਰਾਂ ਕਰਨ ਦੀ ਨੀਤ ਆ, ਹੋਰ ਕਿਸੇ ਚੀਜ਼ ਦੀ ਨੀਤ ਹੀ ਹੈ ਨਹੀਂ ਇਹਨਾਂ।
ਪਹੁੰਚਣਗੇ ਸੁਖਵਿੰਦਰ ਕੋਟਲੀ ਹੋਣੀ, ਲਗਾਤਾਰ ਸਰਕਾਰ ਤੇ ਹਮਲਾਵਰ ਨਜ਼ਰ ਆਉਂਦੇ ਨੇ।
ਬੰਦੇ ਦੀ ਲੰਘ ਜਾਂਦੀ ਆ। ਇੰਤਕਾਲਾਂ ਵਾਲਾ ਵੀ ਇਹੋ ਹੀ ਕੇਸ ਆ ਵੀ।
ਦੇ ਅੰਦਰ ਕੀ ਕਰਦੇ ਨੇ ਔਰ ਬਾਹਰ ਇੱਥੇ ਕੀ ਕਰਦੇ ਨੇ। ਪਰ ਉਹਨਾਂ ਤੋਂ ਪਹਿਲਾਂ ਜੀਵਨਜੋਤ ਕੌਰ ਆ ਰਹੇ ਨੇ, ਅੰਮ੍ਰਿਤਸਰ ਤੋਂ ਵਿਧਾਇਕ ਨੇ ਜੀਵਨਜੋਤ ਕੌਰ ਹੋਣੀ। ਜੀਵਨਜੋਤ ਜੀ,
ਟਾਈਮ ਸਿਰ ਸਾਨੂੰ
ਟਾਈਮ ਤਾਂ, ਪਰ ਵਿਰੋਧੀ ਜਿਹੜੇ ਬਾਹਰ ਵੀ ਸਵਾਲ ਖੜੇ ਕਰ ਗਏ, ਅੰਦਰ ਤਾਂ ਤੁਸੀਂ ਜਵਾਬ, ਵਿਰੋਧੀ ਇੱਥੇ ਹੀ ਸਵਾਲ ਚੁੱਕ ਕੇ ਗਏ ਨੇ, ਕਹਿੰਦੇ ਨੇ ਕਿ ਲਾਅ ਐਂਡ ਆਰਡਰ ਦੇ ਹਾਲਾਤ ਬੜੇ ਖਰਾਬ ਹੋ ਗਏ ਨੇ, ਜਿਹੜੇ ਮੁੱਦਿਆਂ ਤੇ ਚਰਚਾ ਹੋਣੀ ਚਾਹੀਦੀ ਉਹਦੇ ਲਈ ਸਮਾਂ ਨਹੀਂ ਦਿੱਤਾ ਜਾ ਰਿਹਾ, ਸੈਸ਼ਨ ਬੜਾ ਛੋਟਾ ਬੁਲਾਇਆ ਜਾਂਦਾ।
ਦੇਖੋ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦੀ ਜੇ ਇਹ ਜਿਹੜੇ ਵਿਰੋਧੀ ਜਿਹੜਾ ਰੌਲਾ ਪਾਉਂਦੇ ਨੇ, ਇਹ ਮੇਰੇ ਖਿਆਲ this is for the first time ਕਿ ਇਹ ਪੂਰਾ ਟਾਈਮ ਬੈਠੇ ਆ। ਅਦਰਵਾਈਜ਼ ਪਿਛਲੇ 2 ਸਾਲ ਜਿੰਨੇ ਵੀ ਸੈਸ਼ਨ ਸੀਗੇ, ਇਹ 15 ਜਾਂ 20 ਮਿੰਟ ਬਾਅਦ ਉੱਠ ਕੇ ਚਲੇ ਜਾਂਦੇ ਸੀਗੇ। So quality is what matters. ਅਗਰ ਅਸੀਂ ਸਹੀ ਨੀਅਤ ਦੇ ਨਾਲ ਪੂਰਾ ਦਿਨ, 3 ਦਿਨ ਲਗਾਤਾਰ ਅਸੀਂ ਸਵਾਲ ਚੁੱਕਦੇ ਹਾਂ, ਤਾਂ ਮੇਰੇ ਖਿਆਲ 'ਚ ਉਹ ਵੀ ਬਹੁਤ ਸਫੀਸ਼ੀਐਂਟ ਹੁੰਦਾ।
ਲੇਕਿਨ ਮੈਮ, ਲਾਅ ਐਂਡ ਆਰਡਰ the situation ਨੂੰ ਲੈ ਕੇ
ਸੈਕੰਡਲੀ, ਜਿੰਨੀ ਸੰਜੀਦਾ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਲੈ ਕੇ ਹੈ, ਸ਼ਾਇਦ ਹੀ ਪਹਿਲੇ ਕਦੇ ਕੋਈ ਸਰਕਾਰਾਂ ਰਹੀਆਂ ਹੋਣ, ਕਿਉਂਕਿ ਮੈਂ ਆਪਣੇ ਹਲਕੇ 'ਚ ਵੀ ਦੇਖਦੀ ਹਾਂ ਪੁਲਿਸ ਐਕਟਿਵ ਹੈ। ਮੇਰੇ ਹਲਕੇ 'ਚ ਮਕਬੂਲਪੁਰਾ ਏਰੀਆ ਹੈ ਔਰ ਲਗਾਤਾਰ ਸ਼ਾਮ ਨੂੰ ਪੁਲਿਸ ਉੱਥੇ ਵਿਜ਼ਿਟਸ ਕਰਦੀ ਹੈ ਔਰ ਜਿਹੜੀ ਤੁਹਾਡੀ ਹੁੰਦੀ ਹੈ ਡਰੱਗ ਮਨੀ ਰਿਕਵਰ ਹੋ ਰਹੀ ਹੈ, ਪ੍ਰੀਕਾਸ਼ਨਰੀ ਬੰਦੇ ਚੁੱਕ ਕੇ ਉਹਨਾਂ ਨੂੰ ਜੇਲ੍ਹ 'ਚ ਕੀਤਾ ਜਾਂਦਾ ਹੈਗਾ ਔਰ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਸਟੈਪਸ ਹੈਗੇ ਨੇ ਪੁਲਿਸ ਵੱਲੋਂ ਜਿਹੜੇ ਲਏ ਜਾ ਰਹੇ, ਅਲੱਗ-ਅਲੱਗ ਫੋਰਸਿਸ ਬਣਾਈਆਂ ਜਾ ਰਹੀਆਂ। ਪਹਿਲਾਂ ਕਿੱਥੇ ਸੀਗਾ? ਕਦੇ ਵੀ ਨਹੀਂ ਸੀ ਇਹ ਹੁੰਦਾ।
ਦੇਖੋ, ਗੋਲੀਆਂ ਚੱਲੀਆਂ ਨਹੀਂ ਚੱਲਣੀਆਂ ਚਾਹੀਦੀਆਂ, ਬਟ ਅਗਰ ਇੱਕ ਇਨਸੀਡੈਂਟ ਇਹੋ ਜਿਹਾ ਹੋ ਰਿਹਾ ਤਾਂ ਮੇਰੇ ਖਿਆਲ ਜਿੰਨੀ ਜਲਦੀ ਇਸ ਵੇਲੇ ਇਹੋ ਜਿਹੇ ਇਨਸੀਡੈਂਟਸ ਉੱਤੇ ਐਕਸ਼ਨ ਲਿਆ ਜਾ ਰਿਹਾ, ਉਹ ਵੀ ਪਹਿਲਾਂ ਕਦੇ ਨਹੀਂ ਸੀ ਲਿਆ। ਮੈਂ ਇਹਦੇ 'ਚ ਐਗਜ਼ਾਮਪਲ ਦੇਣੀ ਚਾਹੁੰਦੀ ਹਾਂ। ਮੇਰੇ ਹਲਕੇ 'ਚ ਪਿੱਛੇ ਜਿਹੇ ਇੱਕ ਗੋਲੀਆਂ ਚੱਲਣ ਦਾ ਮਸਲਾ ਹੋਇਆ ਸੀ, NRI ਵਾਲਾ ਸੀਗਾ, ਉਹ ਪਰਿਵਾਰਕ, ਲੇਕਿਨ ਪੁਲਿਸ ਨੇ ਸ਼ਾਮ ਤੱਕ ਉਹਨੂੰ ਰਿਜ਼ੋਲਵ ਕਰ ਦਿੱਤਾ ਸੀ।
ਤਾਂ ਇੱਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਹੀ ਸੱਤਾ ਧਿਰ ਦੇ ਰੰਧਾਵਾ ਸਾਹਿਬ
ਦੇਖੂੰਗਾ ਜਿੰਨੀਆਂ ਪੰਜਾਬ 'ਚ ਪੈਂਡੈਂਸੀਆਂ ਪਈਆਂ, ਉਹ ਖਤਮ ਕਰ ਦਿੱਤੀਆਂ ਜਾਊਗੀਆਂ, ਉਹਨਾਂ ਇੰਤਕਾਲ ਲੋਕਾਂ ਦੇ ਦਰਜ ਹੋਊਗੇ।
Thank you. ਠੀਕ, ਪਠਾਨ ਮਾਜਰਾ ਜੀ।
ਮੰਤਰੀ ਸਾਹਿਬ ਖੁਦ ਮੰਨ ਗਏ ਵੀ ਦੋਵਾਂ ਦਿਨਾਂ ਦੇ ਵਿੱਚ ਇੰਨੇ 82,000 ਇੰਤਕਾਲ ਜਿਹੜੇ ਰੁਕੇ ਤਾਂ ਹੀ ਹੋਏ ਆ ਨਾ ਇੰਨੇ। ਤੇ ਜੇ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਆਪਾਂ ਲਾ ਕੇ ਇਹ ਕੈਂਪ ਤੇ ਸਾਰੇ ਇੰਤਕਾਲ ਹਰ ਇੱਕ ਤਹਿਸੀਲ ਤੋਂ ਵਾਈਜ਼ ਇਹਨੂੰ ਚੁੱਕਿਆ ਜਾਵੇ ਤੇ ਮੇਰਾ ਖਿਆਲ ਬਹੁਤ ਜ਼ਿਆਦਾ ਲੋਕਾਂ ਦਾ ਭਲਾ ਹੋ ਸਕਦਾ। ਇੱਕ ਕਿਰਪਾ ਕਰਕੇ ਮੰਤਰੀ ਸਾਹਿਬ, ਇਹ ਮੌਕਾ ਹੀ ਹੁੰਦਾ, ਗਰਦੌਰੀਆਂ ਖਤਮ ਕਰ ਦਿਓ। ਆ ਲੰਬੜਦਾਰੀਆਂ ਦੀਆਂ ਜਿਹੜਾ ਸਿਸਟਮ ਕਰਦੇ ਆ ਦੋ ਨੰਬਰ 'ਚ ਹੀ, ਅਗਲਾ ਕਿਸੇ ਦੀ ਵੀ ਗਵਾਹੀ ਪਾ ਕੇ ਰਜਿਸਟਰੀਆਂ ਗਲਤ ਫਲਤ ਹੁੰਦੀਆਂ। ਜਦੋਂ ਗਰਦੌਰੀ ਖਤਮ ਹੋ ਗਈ, ਜਿਹੜੇ ਸਾਡੇ ਕੋਰਟਾਂ ਦੇ ਕੰਮ ਆ, ਇਹ ਸਾਰੇ ਸਟੇਆਂ ਸਟੂਆਂ ਖਤਮ ਹੋ ਜਾਣਗੀਆਂ। ਇਹਦੇ ਤੁਹਾਨੂੰ ਜ਼ਰੂਰ ਗੌਰ ਕਰਨੀ ਚਾਹੀਦੀ ਆ। ਜਿਹੜੀ ਇਹ ਇੱਕ ਬਹੁਤ ਚਿਰਾਂ ਦੀ ਤਕਸੀਮਾਂ ਜਿਹੜੀਆਂ ਰੁਕੀਆਂ ਆ, ਤਕਸੀਮਾਂ ਹੋ ਜਾਣ ਸਾਰੇ ਪੰਜਾਬ ਦੀਆਂ ਤੇ ਬਹੁਤ ਜ਼ਿਆਦਾ ਜਿਹੜੇ ਰੌਲੇ ਉਹ ਮੁੱਕ ਸਕਦੇ ਆ।
Thank you. ਅੱਛਾ, ਆਪਣਾ ਇਹ ਮੈਂ ਧੰਨਵਾਦ ਕਰਦਾ ਜੀ, ਇਹਨਾਂ ਨੇ ਬੜੀ ਵਧੀਆ ਕਹੀ ਹੈ। ਇਹ ਕੈਂਪ ਦੀ ਸ਼ੁਰੂਆਤ ਫਰੀਦਕੋਟ ਤੋਂ ਕਰਦੇ ਮੰਤਰੀ ਜੀ। Thank you, thank you. ਉਹ ਵੀ ਗੱਲ ਠੀਕ ਹੈ, ਪਰ ਜਿੱਥੇ ਕਿਤੇ ਚੰਗੇ ਮਾਡਲ ਨੇ ਸਟੇਟ ਦੇ ਵਿੱਚ, ਉਹਨਾਂ ਨੂੰ ਸਟੱਡੀ ਕਰਾ ਲਿਆ ਜਾਵੇ। ਤੇਲੰਗਾਨਾ ਦਾ ਮਾਡਲ ਸੁਣਿਆ ਹੈ ਤੇ ਉਹ ਸਟੱਡੀ ਕਰਾ ਲਓ। ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜੀ।
ਸਵਾਲ ਨੰਬਰ 1225, ਨਵਾਂ ਰਾਸ਼ਨ ਕਾਰਡ ਬਣਾਉਣ ਜਾਂ ਨਵਾਂ ਮੈਂਬਰ ਜੋੜਨ ਸੰਬੰਧੀ ਨੀਤੀ।
ਬੈਠੋ ਜੀ ਤੁਸੀਂ, ਬੈਠੋ ਜੀ, ਬੈਠੋ, ਬੈਠੋ, ਬੈਠੋ। ਸ਼੍ਰੀਮਾਨ ਲਾਲ ਚੰਦ ਕਟਾਰੂਚੱਕ ਜੀ, ਮਾਨਯੋਗ ਖੁਰਾਕ ਤੇ ਸਿਵਲ ਸਪਲਾਈ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਰਾਜ ਸਰਕਾਰ ਵੱਲੋਂ ਵਿਭਾਗ ਦੇ ਪੱਤਰ ਨੰਬਰ 2014 ਮਿਤੀ ਰਾਹੀਂ APL ration card ਖਤਮ ਕਰਨ ਦੇ ਹੁਕਮ ਜਾਰੀ ਕੀਤੇ ਗਏ ਸਨ। ਇਸ ਉਪਰੰਤ ਰਾਜ ਵਿੱਚ ਰਾਸ਼ਟਰੀ ਸੁਰੱਖਿਆ ਖੁਰਾਕ ਐਕਟ 2013 ਤਹਿਤ ਕੇਵਲ ਅੰਤੋਦਿਆ ਅੰਨ ਯੋਜਨਾ ਅਤੇ ਤਰਜੀਹੀ ਪਰਿਵਾਰ ਕੈਟਾਗਰੀਆਂ ਦੇ ਰਾਸ਼ਨ ਕਾਰਡ ਬਣਾਏ ਜਾਂਦੇ ਹਨ। ਇਹਨਾਂ ਰਾਸ਼ਨ ਕਾਰਡਾਂ ਨੂੰ ਬਣਾਉਣ ਲਈ ਐਲੀਜੀਬਿਲਟੀ ਕ੍ਰਾਈਟੇਰੀਆ ਰਾਜ ਸਰਕਾਰ ਵੱਲੋਂ ਨਿਸ਼ਚਿਤ ਕੀਤਾ ਜਾਂਦਾ ਹੈ। ਰਾਸ਼ਨ ਕਾਰਡ ਵਿੱਚੋਂ ਨਾਮ ਕਟਵਾਉਣ ਲਈ ਰਾਸ਼ਨ ਕਾਰਡ ਧਾਰਕ ਸੰਬੰਧੀ ਸੰਬੰਧਿਤ ਵਿਭਾਗੀ ਦਫ਼ਤਰ ਵਿਖੇ ਪ੍ਰਤੀ ਬੇਨਤੀ ਦੇ ਸਕਦਾ ਹੈ। ਇੱਥੇ ਦੱਸਣਯੋਗ ਹੈ ਕਿ ਭਾਰਤ ਸਰਕਾਰ ਵੱਲੋਂ NFSA ਅਧੀਨ ਪੰਜਾਬ ਰਾਜ ਲਈ 1 ਕਰੋੜ 41 ਲੱਖ ਲਾਭਪਾਤਰੀਆਂ ਦੀ ਕੈਪਿੰਗ ਨਿਸ਼ਚਿਤ ਕੀਤੀ ਹੋਈ ਹੈ, ਪਰੰਤੂ ਇਸ ਸਮੇਂ ਰਾਜ ਵਿੱਚ ਪਹਿਲਾਂ ਹੀ ਭਾਰਤ ਸਰਕਾਰ ਦੀ ਕੈਪਿੰਗ ਤੋਂ ਵੱਧ ਤਕਰੀਬਨ 18 ਲੱਖ ਲਾਭਪਾਤਰੀ ਦਰਜ ਹਨ, ਜਿਸ ਕਰਕੇ ਪਿਛਲੇ ਕੁਝ ਸਮੇਂ ਤੋਂ ਮੌਜੂਦਾ ਰਾਸ਼ਨ ਕਾਰਡਾਂ ਵਿੱਚ ਨਵੇਂ ਨਾਮ ਦਰਜ ਨਹੀਂ ਕੀਤੇ ਜਾ ਰਹੇ। ਵਿਭਾਗ ਵੱਲੋਂ ਨਵੇਂ ਰਾਸ਼ਨ ਕਾਰਡ ਬਣਾਉਣ, ਨਵੇਂ ਮੈਂਬਰ ਜੋੜਨ ਸੰਬੰਧੀ ਨੀਤੀ ਵਿਚਾਰ ਅਧੀਨ ਹੈ।
Thank you ਜੀ। ਗਿਆਸਪੁਰਾ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਤਾਂ ਇਹ ਗੱਲ ਪੁੱਛੀ ਹੀ ਨਹੀਂ ਕਿ ਕਿੰਨੇ ਮੈਂਬਰ ਦਰਜ ਨੇ ਜਾਂ ਕੋਈ ਨਵਾਂ। ਮੈਂ ਤਾਂ ਸਿਰਫ ਇਹ ਪੁੱਛਿਆ ਕਿ 2013 ਤੋਂ ਇਹ ਜਿਹੜਾ ਰਾਸ਼ਨ ਕਾਰਡ ਬਣਾਉਣ ਦੀ ਸਿਸਟਮ ਚਾਲੂ ਹੋਇਆ ਸੀ, ਜਿਹਦੇ ਵਿੱਚ 1 ਕਰੋੜ 59 ਲੱਖ ਲੋਕ ਇਹਦੇ ਵਿੱਚ ਰਜਿਸਟਰਡ ਨੇ। ਹਰ ਪਰਿਵਾਰਾਂ ਦੇ ਵਿੱਚ ਜਨਮ ਮਰਨ ਆਮ ਗੱਲ ਹੈ, ਹਰੇਕ ਪਰਿਵਾਰ ਦੇ ਵਿੱਚ ਲੋਕ ਜੰਮਦੇ ਵੀ ਨੇ, ਮਰਦੇ ਵੀ ਨੇ, ਪਰ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਜੀ ਚਲਾ ਜਾਂਦਾ, ਉਹਨੇ ਆਪਦਾ ਨਾਂ ਕਿਹੜੇ ਦਫ਼ਤਰ ਦੇ ਵਿੱਚ ਜਾ ਕੇ ਕਟਾਉਣਾ? ਕੀ ਕੋਈ ਨੀਤੀ ਹੈਗੀ ਆ? ਜੇ ਕੋਈ ਮਰ ਜਿਉਂ ਜਾਂਦਾ, ਨਵਾਂ ਕੋਈ ਮੈਂਬਰ ਘਰ ਚ ਆ ਜਾਂਦਾ, ਜੇ ਉਹਨੇ ਨਾਂ ਦਰਜ ਕਰਾਉਣਾ, ਕੀ ਕੋਈ ਇਦਾਂ ਦੀ ਨੀਤੀ ਹੈਗੀ ਆ?
Thank you, thank
ਜੇ ਨਹੀਂ ਹੈਗੀ ਤਾਂ ਪੰਜਾਬ ਦੀ ਅੱਧੇ ਤੋਂ ਵੱਧ ਆਬਾਦੀ ਜਿਹੜੇ ਸਿਸਟਮ ਦੇ ਨਾਲ ਜੁੜੀ ਹੋਈ ਆ, ਉਹਦੇ ਵਿੱਚ ਹਜੇ ਤੱਕ ਇੰਨੇ ਸਾਲ ਹੋ ਗਏ, ਨੀਤੀ ਕਿਉਂ ਨਹੀਂ ਬਣੀ? ਇਹਦੇ ਲਈ ਕੀ ਮੰਤਰੀ ਸਾਹਿਬ ਦੱਸ ਸਕਦੇ ਆ?
ਮੰਤਰੀ ਜੀ।
ਜੀ।
ਐਡੀਸ਼ਨ ਡਿਲੀਸ਼ਨ ਦੀ ਪਾਲਿਸੀ ਜੀ।
ਜੀ। ਮਾਨਯੋਗ ਸਪੀਕਰ ਸਾਹਿਬ, ਮੈਂ ਸਤਿਕਾਰਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ, ਕੋਈ ਵੀ ਰਾਸ਼ਨ ਕਾਰਡ ਧਾਰਕ ਆਪਣੇ ਰਾਸ਼ਨ ਕਾਰਡ ਵਿੱਚ ਮੌਜੂਦਾ ਪਰਿਵਾਰਕ ਮੈਂਬਰ ਦਾ ਨਾਮ ਕਟਾਉਣ ਲਈ ਖੁਰਾਕ ਅਤੇ ਸਪਲਾਈ ਵਿਭਾਗ ਦੇ ਸੰਬੰਧਿਤ ਖੇਤਰੀ ਦਫ਼ਤਰ ਵਿਖੇ ਬੇਨਤੀ ਦੇ ਸਕਦਾ ਹੈ। ਪਰੰਤੂ ਕਿਉਂ ਜੋ ਭਾਰਤ ਸਰਕਾਰ ਨੇ NFSA ਅਧੀਨ ਪੰਜਾਬ ਰਾਜ ਲਈ 1 ਕਰੋੜ 41 ਲੱਖ ਲਾਭਪਾਤਰੀਆਂ ਦੀ ਕੈਪਿੰਗ ਨਿਸ਼ਚਿਤ ਕੀਤੀ ਹੋਈ ਹੈ ਅਤੇ ਇਹ ਕੈਪਿੰਗ ਪਹਿਲਾਂ ਹੀ ਪਾਰ ਹੋ ਚੁੱਕੀ ਹੈ, ਇਸ ਲਈ ਹਾਲ ਦੀ ਘੜੀ ਨਵੇਂ ਰਾਸ਼ਨ ਕਾਰਡ ਬਣਾਉਣ ਅਬਲੀਕ ਲਾਭਪਾਤਰੀਆਂ ਦੇ ਨਾਮ ਸ਼ਾਮਲ ਨਹੀਂ ਕੀਤੇ ਜਾ ਰਹੇ ਹਨ। ਭਾਰਤ ਸਰਕਾਰ ਨੂੰ ਰਾਜ ਲਈ NFSA ਅਧੀਨ ਲਾਭਪਾਤਰੀਆਂ ਦੀ ਸੀਮਾ ਵਧਾਉਣ ਲਈ ਬੇਨਤੀ ਕੀਤੀ ਗਈ।
Thank you Giaspura ਜੀ, ਹੋ ਗਿਆ ਜੀ,
ਸਪੀਕਰ ਸਾਹਿਬ, ਇੱਥੇ ਤਕਰੀਬਨ 117 ਮੈਂਬਰ ਬੈਠੇ ਆ, ਕਿ ਕੋਈ ਇੱਕ ਵੀ ਮੈਂਬਰ ਬਾਂਹ ਖੜੀ ਕਰਕੇ ਕਹਿ ਦੇਵੇ ਕਿ ਜਿਹੜਾ ਫੂਡ ਸਪਲਾਈ ਦਫ਼ਤਰ ਆ, ਉੱਥੇ ਅਸੀਂ ਐਪਲੀਕੇਸ਼ਨ ਦਈਏ ਤੇ ਉੱਥੇ ਨਾਂ ਕੱਟਿਆ ਜਾਂਦਾ।
ਹੋ ਗਿਆ। ਤੁਸੀਂ
ਮਤਲਬ ਉਹ ਪਾਸ ਕਰਾਉਣਾ ਪੈ ਜਾਏ ਹਾਊਸ ਦੇ ਕੋਲੋਂ ਵੀ ਆਪਾਂ ਕੇਐਸਆਈ ਦੇ ਖਿਲਾਫ ਉਹ ਕਾਰਵਾਈ ਕਰਵਾਉਣੀ ਹੈ। ਤੇ ਉਹਨਾਂ ਨੇ ਕਿਹਾ ਜੀ ਅਸੀਂ ਡੀਜੀਪੀ ਨੂੰ ਕੱਲ ਤਲਬ ਕਰਾਂਗੇ 10 ਵਜੇ। ਅਸੀਂ ਤਾਂ ਦੇਖਦੇ ਰਹੇ ਦੁਪਹਿਰ ਤੱਕ ਬੈਠੇ ਵੀ ਕਦੋਂ ਡੀਜੀਪੀ ਆਉਂਦਾ, ਕਿਉਂਕਿ ਡੀਜੀਪੀ ਨੂੰ ਤਾਂ ਲਾਰੈਂਸ ਬਿਸ਼ਨੋਈ ਵਾਲੇ ਮਾਮਲੇ ਤੇ ਜਿਹੜਾ ਸੀਗਾ ਉਹ ਸੱਦਣਾ ਚਾਹੀਦਾ ਸੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ, ਜਦੋਂ ਕਿ ਮਾਨਯੋਗ ਹਾਈ ਕੋਰਟ ਨੇ ਸਾਬਤ ਕਰ ਦਿੱਤਾ ਹੈ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹੜੀ ਸੀਆਈਏ ਸਟਾਫ ਰੋਪੜ ਦੇ ਵਿੱਚ ਹੋਈ ਹੈ, ਤੇ ਮੁੱਖ ਮੰਤਰੀ ਸਾਹਿਬ ਹੋਮ ਮਿਨਿਸਟਰ ਨੇ, ਉਹਨਾਂ ਦੇ ਕੋਲ ਮਹਿਕਮਾ ਆ, ਉਹ ਜੇਲ੍ਹ ਮੰਤਰੀ ਨੇ, ਸੱਦਿਆ ਤਾਂ ਉਹਨਾਂ ਨੂੰ ਜਾਣਾ ਚਾਹੀਦਾ ਸੀ। ਜਿਹੜਾ ਹਾਈ ਕੋਰਟ ਦੇ ਅੰਦਰ ਪ੍ਰਮੋਦ ਬਾਜ ਜੀ ਦੀ ਉਹ ਆਈ ਹੈ, ਰਿਪੋਰਟ ਆਈ ਹੈ, ਉਸ ਮਾਮਲੇ ਦੇ ਉੱਤੇ ਜਿਹੜਾ ਆ ਮਾਮਲਾ ਹੋਣਾ ਚਾਹੀਦਾ ਸੀਗਾ, ਉਹਨਾਂ ਨੂੰ ਸੱਦਿਆ ਜਾਣਾ ਚਾਹੀਦਾ ਸੀ। ਕਟਹਿਰੇ ਦੇ ਅੰਦਰ ਡੀਜੀਪੀ ਨੂੰ ਖੜਾ ਕੀਤਾ ਜਾਣਾ। ਦੇਖੋ, ਮੈਂ ਤਾਂ ਤੁਹਾਡੇ ਸਾਹਮਣੇ ਬਿਲਕੁਲ ਖੁੱਲ੍ਹ ਕੇ ਬੋਲ ਰਿਹਾ, ਬਿਲਕੁਲ ਬੇਬਾਕ, ਕੋਈ ਡਰ ਡੁਰ ਨਹੀਂ ਹੈ ਕਿਸੇ ਦਾ, ਕਿਸੇ ਗੈਂਗਸਟਰ ਦਾ ਕੋਈ ਡਰ ਨਹੀਂ ਹੈ, ਕਿਸੇ ਡੀਜੀਪੀ ਦਾ ਕੋਈ ਡਰ ਨਹੀਂ ਹੈ, ਮੁੱਖ ਮੰਤਰੀ ਦਾ ਕੋਈ ਡਰ ਨਹੀਂ ਹੈ। ਜਿਹੜੇ ਲੋਕ ਮੁੱਦਿਆਂ ਦੇ ਲਈ ਸਾਨੂੰ ਲੋਕਾਂ ਨੇ ਇੱਥੇ ਚੁਣ ਕੇ ਭੇਜਿਆ, ਉਹ ਬੇਬਾਕ ਤੁਹਾਨੂੰ ਮੀਡੀਆ ਦੇ ਸਾਹਮਣੇ ਔਰ ਹਾਊਸ ਦੇ ਸਾਹਮਣੇ ਰੱਖਣੇ ਚਾਹੀਦੇ। ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਸਾਰੇ ਮੀਡੀਆ ਦੇ ਤੁਸੀਂ ਖੜੇ ਹੋ ਇੱਥੇ, ਕਿ ਤੁਸੀਂ ਪਿਛਲੇ ਦਿਨਾਂ ਤੋਂ ਬਹੁਤ ਆਪੋਜੀਸ਼ਨ ਨੂੰ ਸਮਾਂ ਦਿੱਤਾ ਹੈ, ਆਪੋਜੀਸ਼ਨ ਦੇ ਮੁੱਦੇ ਤੁਸੀਂ ਲੋਕਾਂ ਤੱਕ ਪਹੁੰਚਾਏ ਨੇ। ਮੈਂ ਉਹਦੇ ਲਈ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ। ਅੱਜ ਪੁੱਛਾਂਗੇ ਸਪੀਕਰ ਸਾਹਿਬ ਨੂੰ ਵੀ ਚਲੋ ਏਐਸਸੀ ਸਾਹਿਬ ਤਾਂ ਡੀਜੀਪੀ ਉਹ ਆਏ ਨਹੀਂ, ਤੇ ਕਮ ਸੇ ਕਮ ਲਾਰੈਂਸ ਬਿਸ਼ਨੋਈ ਵਾਲੇ ਮਾਮਲੇ ਤੇ ਉਹਨਾਂ ਨੂੰ ਤਲਬ ਕਰ ਲਓ। ਲੋਕਾਂ 'ਚ ਕੋਈ ਮਾੜੀ ਮੋਟੀ ਆ ਜਾਏ, ਲੋਕਾਂ 'ਚ ਮਾੜੀ ਮੋਟੀ ਕੋਈ ਇਹ
ਪਰ ਸਪੀਕਰ ਸਾਹਿਬ ਕਹਿੰਦੇ ਨੇ ਕਿ ਜੀ ਸਾਰੇ ਜਿਹੜੇ ਭ੍ਰਿਸ਼ਟ ਨੇ ਉਹ ਸਾਰੇ ਦੀ ਰਿਪੋਰਟ ਮੰਗੀ ਆ। ਉਹ ਕਹਿੰਦੇ ਕਿ ਇੱਕ ਏਐਸਆਈ ਤੱਕ ਨਾ ਮਸਲਾ ਰਹਿ ਜੇ, ਹੋਮ ਸੈਕਟਰੀ ਤੋਂ ਸਾਰੀ ਰਿਪੋਰਟ ਮੰਗ ਲਈ ਹੈ ਕਹਿੰਦੇ।
ਫਿਰ ਸਾਰੀ ਰਿਪੋਰਟ ਦੇ ਲਈ ਬਰਾੜ ਸਾਹਿਬ ਚਿੱਠੀ ਲਿਖੀ ਜਾਣੀ ਚਾਹੀਦੀ ਸੀ, ਜਿਹੜੀ ਅੱਜ ਇੱਕੇ ਲਿਖੀ ਨਾ, ਇੱਕ ਲਿਖੀ ਨਾ ਉਸ ਮਾਮਲੇ ਦੇ ਲਈ।
ਉਹ ਲਿਖਤੀ ਚਿੱਠੀ ਕਹਿੰਦੇ। ਨਹੀਂ, ਸਾਰਿਆਂ ਲਈ ਕਹਿੰਦੇ ਲਿਖ ਦਿੱਤੀ ਵੀ ਉਹ ਪਹਿਲਾਂ ਵਾਲਾ ਕੈਂਸਲ ਕਰ ਲਿਆ ਕਹਿੰਦੇ।
ਮੈਂ ਸੌਰੀ, ਮੈਂ ਬੱਚਾ ਕਹਿੰਦੇ ਮੇਰੇ ਕੋਲ ਚਿੱਠੀ ਦੀ ਕਾਪੀ ਤਾਂ ਖੈਰ ਨਹੀਂ ਆਈ, ਅਖਬਾਰਾਂ ਦੇ ਰਾਹੀਂ ਪੜਿਆ, ਉਹਦੇ ਅੰਦਰ ਕਿਤੇ ਜ਼ਿਕਰ ਨਹੀਂ ਬਰਾੜ ਸਾਹਿਬ, ਉਹਦੇ ਅੰਦਰ ਬਿਲਕੁਲ ਕਿਤੇ ਜ਼ਿਕਰ ਨਹੀਂ ਆ ਕਿ ਅਸੀਂ ਸਾਰੇ ਮਾਮਲਿਆਂ ਦਾ ਮਤਲਬ ਜੋ ਸਾਰੇ ਕੋਈ ਉਹਦੀ ਡਿਟੇਲ ਤਾਂ ਹੋਣੀ ਚਾਹੀਦੀ ਹੈ ਨਾ, ਫੇਰ ਹੀ ਆਪਾਂ ਉਹਨੂੰ ਮੰਨਾਂਗੇ। ਜੇ ਡਿਟੇਲ ਹੀ ਨਹੀਂ ਤਾਂ ਇਹਦਾ ਮਤਲਬ ਆ ਮਿਲੀ ਭੁਗਤ ਹੈ।
ਤਾਂ ਮਨਪ੍ਰੀਤ ਸਿੰਘ ਐਲੀ ਵੀ ਆ ਗਏ ਨੇ, ਕੱਲ੍ਹ ਦੇ ਆ ਗਏ। ਐਲੀ ਸਾਹਿਬ ਆ ਜਾਓ ਜੀ। ਐਲੀ ਸਾਹਿਬ, ਸਦਨ ਦੇ ਅੰਦਰ ਕੱਲ ਜਿਹੜਾ ਹੈਗਾ ਕਲੋਨੀਆਂ ਨੂੰ ਲੈ ਕੇ ਚਰਚਾ ਹੋਈ, ਪਲਾਟਾਂ ਨੂੰ ਲੈ ਕੇ, ਐਨਓਸੀ ਲੈ ਕੇ ਚਰਚਾ ਹੋਈ। ਅੱਜ ਤੁਹਾਨੂੰ ਕੀ ਲੱਗਦਾ ਕਿਸ ਮਸਲੇ ਤੇ ਚਰਚਾ ਹੋਣੀ ਚਾਹੀਦੀ ਹੈ ਤੇ ਹੋਏਗੀ?
ਦੇਖੋ, ਪੰਜਾਬ ਦੇ ਕਾਫੀ ਮੁੱਦੇ ਹੈਗੇ ਨੇ। ਅੱਜ ਜਿਵੇਂ ਪਹਿਲੋਂ ਕੁਐਸਚਨ ਆਵਰ ਵੀ ਹੈਗਾ, ਉਹਦੇ ਵਿੱਚ ਸਵਾਲ ਵੀ ਲੱਗੇ ਹੋਏ ਨੇ, ਕੁਝ ਸੜਕਾਂ ਨੂੰ ਲੈ ਕੇ, ਸੜਕਾਂ ਦੀ ਮੁਰੰਮਤ ਨੂੰ ਲੈ ਕੇ ਜਿਹੜੇ ਮੇਰੇ ਆਪਣੇ ਸਵਾਲ ਲੱਗੇ ਹੋਏ ਆ, ਤੇ ਉਸ ਤੋਂ ਬਿਨਾਂ ਹੋਰ ਵੀ ਜਿਹੜੇ ਇਸ਼ੂਜ਼ ਹੈਗੇ ਨੇ ਉਹ ਲੋਕਾਂ ਨਾਲ ਸੰਬੰਧਿਤ, ਚਾਹੇ ਉਹ ਵੱਖ-ਵੱਖ ਵਿਸ਼ਿਆਂ ਦੇ ਆ, ਮੁਲਾਜ਼ਮਾਂ ਦੇ ਨੇ। ਕੱਲ੍ਹ ਵੀ ਕਾਫੀ ਜਿਹੜੇ ਮੁਲਾਜ਼ਮਾਂ ਦੇ ਮੁੱਦੇ ਸੀਗੇ ਚੱਕੇ ਗਏ, ਕਿਉਂਕਿ ਮੁਲਾਜ਼ਮਾਂ ਨਾਲ ਬਹੁਤ ਸਾਰੇ ਵਾਅਦੇ ਕੀਤੇ ਸਰਕਾਰ ਨੇ। 2.5 ਸਾਲ ਲੰਘ ਗਏ, ਲੇਕਿਨ ਉਹ ਵਾਅਦੇ ਪੂਰੇ ਨਹੀਂ ਹੋ ਸਕੇ ਅਜੇ ਤੱਕ। ਓਲਡ ਪੈਨਸ਼ਨ ਸਕੀਮ ਦਾ ਜਿਹੜਾ ਮਸਲਾ ਹੈਗਾ, ਉਹ ਤਕਰੀਬਨ ਬਹੁਤ ਸਾਰੇ ਮੁਲਾਜ਼ਮਾਂ ਨਾਲ ਜੁੜਿਆ ਹੋਇਆ। ਹੋਰ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਨੇ, ਜਿਹੜੀਆਂ ਤਰਸ ਦੇ ਆਧਾਰ ਤੇ ਨੌਕਰੀਆਂ ਦਾ ਮਸਲਾ, ਕਿਸੇ ਦੀ ਜੇ ਮੌਤ ਹੋ ਜਾਂਦੀ ਹੈ, 3-3 4-4 ਸਾਲ ਉਹ ਪਰਿਵਾਰ ਦੇ ਮੈਂਬਰ ਉਹ ਧੱਕੇ ਖਾਂਦੇ ਰਹਿੰਦੇ ਨੇ। ਸੋ ਇਸ ਤਰ੍ਹਾਂ ਦੇ ਜਿੰਨੇ ਵੀ ਮੁਲਾਜ਼ਮਾਂ ਨਾਲ ਜੁੜੇ ਹੋਏ ਮਸਲੇ ਨੇ, ਉਹਨਾਂ ਤੇ ਵੀ, ਕਿਸਾਨਾਂ ਦੇ ਮਸਲੇ ਵੀ ਚੱਕੇ ਗਏ ਨੇ। ਸੋ ਹਰ ਵਰਗ ਦਾ ਮਸਲਾ ਜਿਹੜਾ, ਜਿੰਨਾ ਵੀ ਸਾਨੂੰ ਸਮਾਂ ਮਿਲੂਗਾ ਤੇ ਅਸੀਂ ਹਰ ਵਰਗ ਦੇ ਮਸਲੇ ਆ ਜਿਹੜੇ ਵਿਧਾਨ ਸਭਾ 'ਚ ਉਠਾਵਾਂਗੇ।
ਸਪੀਕਰ ਸਾਹਿਬ ਨੇ ਇੱਕ ਹੋਮ ਸੈਕਟਰੀ ਨੂੰ ਚਿੱਠੀ ਲਿਖ ਕੇ ਸਾਰੇ ਭ੍ਰਿਸ਼ਟ ਅਧਿਕਾਰੀਆਂ ਦਾ ਡਾਟਾ ਮੰਗਿਆ। ਹਾਲਾਂਕਿ ਪਹਿਲਾਂ ਕੇਐਸਆਈ ਦੇ ਮਸਲੇ ਦੀ ਗੱਲ ਹੋਈ ਸੀ, ਪਰ ਕਹਿੰਦੇ ਨੇ ਕਿ ਉਹ ਇੱਕ ਦੀ ਜਗ੍ਹਾ ਤੇ ਸਾਰਿਆਂ ਦਾ ਜਿਹੜਾ ਹੈਗਾ ਡਾਟਾ ਮੰਗ ਲਿਆ ਗਿਆ, ਚਿੱਠੀ ਲਿਖੀ ਗਈ ਹੈ ਸਪੀਕਰ ਸਾਹਿਬ ਵੱਲੋਂ।
ਦੇਖੋ, ਭ੍ਰਿਸ਼ਟਾਚਾਰ ਨੂੰ ਲੈ ਕੇ ਸਰਕਾਰ ਬਣੀ ਸੀਗੀ। ਇਹਨਾਂ ਦਾ ਮੁੱਖ ਮੁੱਦਾ ਸੀ ਦਿੱਲੀ ਦੇ ਵਿੱਚ ਵੀ ਕੇਜਰੀਵਾਲ ਸਾਹਿਬ ਦਾ ਤੇ ਪੰਜਾਬ ਦੇ ਵਿੱਚ ਵੀ। ਸੋ ਲੋਕਾਂ ਨੂੰ ਬਹੁਤ ਵੱਡੀਆਂ ਆਸਾਂ ਸੀ ਸਰਕਾਰ ਤੋਂ ਕਿ ਇਹ ਸਰਕਾਰ ਆਉਣ ਨਾਲ ਵੀ ਜਿਹੜਾ ਭ੍ਰਿਸ਼ਟਾਚਾਰ ਘਟੂਗਾ, ਲੇਕਿਨ ਉਹ ਗਰਾਊਂਡ ਲੈਵਲ ਤੇ ਉਹ ਘਟਿਆ ਨਹੀਂ, ਸਗੋਂ ਤੇ ਵਧਿਆ ਵਾ। ਸੋ ਸਰਕਾਰ ਨੂੰ ਚਾਹੀਦਾ ਕਿ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ, ਲੋਕਾਂ ਨੂੰ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਕਿਸੇ ਕੰਮ ਲਈ ਰਿਸ਼ਵਤ ਨਾ ਦੇਣੀ ਪਵੇ, ਖੱਜਲ ਖੁਆਰ ਨਾ ਹੋਣਾ ਪਵੇ। ਇਹ ਸਰਕਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ।
ਡੀਜੀਪੀ ਸਾਹਿਬ ਨੂੰ ਤਲਬ ਕੀਤਾ ਸੀਗਾ ਕੱਲ੍ਹ, ਡੀਜੀਪੀ ਸਾਹਿਬ ਤਾਂ ਆਏ ਨਹੀਂ ਹੈਗੇ।
ਚਲੋ ਤਾਂ ਹੁਣ
ਐਨਓਸੀ ਵਾਲਾ ਜੋ ਬਿੱਲ ਆਇਆ, ਉਹ ਠੀਕ ਹੈ ਜੀ ਆਪਕਾ?
ਦੇਖੋ, ਉਹਦੇ ਵਿੱਚ ਕੁਝ ਭੰਬਲ ਭੂਸਾ ਤਾਂ ਹੈਗਾ ਵਾ ਨਾ, ਕੁਝ ਲੋਕਾਂ ਨੂੰ ਜਿਨ੍ਹਾਂ ਦੇ 500 ਗਜ ਤੋਂ ਵੱਡੇ ਪਲਾਟ ਨੇ, ਜਾਂ ਮੈਂ ਕੱਲ੍ਹ ਉੱਥੇ ਗੱਲਾਂ ਕੀਤੀਆਂ ਸਾਰੀਆਂ, ਮਾਸਟਰ ਪਲਾਨ ਆ, ਬਹੁਤ ਸਿਸਟਮ ਪਲੈਨਿੰਗਸ ਜਿਹੜੀਆਂ, ਉਹਦੇ ਵਿੱਚ ਕਿਤੇ ਨਾ ਕਿਤੇ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਬਾਕੀ ਇਹਨੂੰ ਪੂਰਾ ਕੰਪਲੀਟ ਬਿੱਲ ਆਊਗਾ ਤਾਂ ਉਹ ਉਸ ਤੋਂ ਬਾਅਦ ਨੋਟੀਫਿਕੇਸ਼ਨ ਹੋ ਕੇ ਫਿਰ ਉਹਦੀ ਕਲੈਰਿਟੀ ਹੋਊਗੀ।
ਇਆਲੀ ਸਾਹਿਬ, ਤੁਹਾਨੂੰ ਤਾਂ ਕੱਲ੍ਹ ਕਲੀਨ ਚਿੱਟ ਵਿਧਾਨ ਸਭਾ ਦੇ ਅੰਦਰ ਦਿੱਤੀ ਗਈ ਕਿ ਤੁਹਾਡਾ ਕੰਮ ਬਿਲਕੁਲ ਠੀਕ ਠਾਕ ਹੈ ਕਲੋਨੀਆਂ ਕੱਟਣ ਵਾਲਾ, ਪਰ ਗੜਬੜ ਕਿੱਥੇ ਹੁੰਦੀ ਹੈ? ਜਿਹੜੇ ਲੋਕ ਤਾਂ ਹੱਥ ਖੜੇ ਚੀਕਾਂ ਮਾਰਦੇ ਫਿਰਦੇ ਆ, ਇੱਕ ਹਾਈ ਕੋਰਟ ਦੇ ਵਿੱਚ ਮਸਲਾ ਚੱਲ ਰਿਹਾ ਇੱਕ ਬਿਲਡਰ ਦਾ, ਤਾਂ ਉਹ ਗੜਬੜ ਕਿਵੇਂ ਤੇ ਕਿੱਥੇ ਹੁੰਦੀ ਹੈ, ਉਹਨੂੰ ਰੋਕਿਆ ਕਿਵੇਂ ਜਾ ਸਕਦਾ?
ਦੇਖੋ, ਪਿਛਲੇ ਟਾਈਮ ਦੇ ਵਿੱਚ ਨਾ ਜਿਹੜੀਆਂ ਅਨਅਪਰੂਵਡ ਕਾਲੋਨੀਆਂ ਜ਼ਿਆਦਾ ਬਣਨ ਨਾਲ ਜਿਹੜੇ ਸਲਮਸ ਬਣੇ ਨੇ, ਉਹਦੇ ਕਰਕੇ ਜਿਹੜੇ ਅਪਰੂਵਡ ਕਾਲੋਨੀਆਂ ਕੱਟਣ ਵਾਲੇ ਸੀ ਉਹ ਡੀਮੋਰਲਾਈਜ਼ ਹੋਏ ਨੇ। ਜੇ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਸਖਤੀ ਦੇ ਨਾਲ ਜਿਹੜੀ ਅਨਅਪਰੂਵਡ ਤੇ ਰੋਕ ਲੱਗੂਗੀ ਤਾਂ ਹੀ ਜਿਹੜੇ ਪਲੈਨਡ ਨੇ ਪ੍ਰੋਪਰ ਅਪਰੂਵਡ ਕਾਲੋਨੀਆਂ ਬਣਨਗੀਆਂ। ਸੋ ਸਰਕਾਰ ਨੂੰ ਆਉਣ ਵਾਲੇ ਸਮੇਂ 'ਚ ਬਿਲਕੁਲ ਇਹ ਤੇ ਰੋਕ ਲਾਉਣੀ ਚਾਹੀਦੀ ਹੈ।
ਤਾਂ ਮਨਪ੍ਰੀਤ ਸਿੰਘ ਇਆਲੀ ਹੋਣੀਂ ਕਹਿੰਦੇ ਨੇ ਕਿ ਸਾਫ਼ ਤੌਰ ਤੇ ਜਿਹੜਾ ਕਲੋਨੀਆਂ ਦਾ ਮਸਲਾ।
ਦਾ ਜਿਹੜਾ ਦੇਹਿਕ ਸਰੀਰ ਸੀ, ਉਹ ਉੱਪਰ ਹੀ ਸੜ ਗਿਆ। ਸਰ, 3 ਸਾਲ ਦੇ ਲਗਭਗ, I think so 2 ਸਾਲ ਦੇ ਲਗਭਗ ਸਬ ਕੰਟਰੈਕਟ ਹੋਏ ਨੂੰ ਹੋ ਗਏ ਹੈ ਸਰ। ਉਹਨੂੰ ਹਲੇ ਤੱਕ ਇੱਕ ਵੀ, ਕੱਲ੍ਹ ਵੀ ਗਿਆਸਪੁਰਾ ਸਾਹਿਬ ਨੇ, I think so MLA ਸਾਹਿਬ ਨੇ ਇੱਕ ਸਵਾਲ ਚੱਕਿਆ ਸੀਗਾ ਕਿ ਸੇਫਟੀ ਇਕਵਿਪਮੈਂਟ ਹਲੇ ਵੀ ਸਬ ਕੰਟਰੈਕਟਰ ਨੇ ਨਹੀਂ ਦਿੱਤੀ। ਜਿਹੜੀਆਂ ਡੈਥਸ ਪਿਛਲੇ ਸਾਲ ਦੇ ਵਿੱਚ ਹੋਈਆਂ, ਉਹਦੇ ਵਿੱਚ ਵਜ਼ੀਰ ਸਾਹਿਬ ਨੇ ਜਿਹੜੇ ਸਬ ਕੰਟਰੈਕਟਰ ਹੈ ਉਹਨਾਂ ਦੇ ਉੱਤੇ ਕੋਈ ਪਰਚਾ ਦਰਜ ਕਰਾਇਆ, ਕਿਉਂਕਿ ਇਹ ਨੈਗਲੀਜੈਂਸ ਦਾ ਕੰਮ ਹੈ, ਜਾਂ ਉਹਨਾਂ ਨੂੰ ਕੋਈ ਫਾਈਨ ਕੀਤਾ ਹੈ? ਕੀ ਉਹਦੇ ਬਾਰੇ ਪਲੀਜ਼ ਦੱਸਣਗੇ ਜੀ?
ਮਾਨਯੋਗ ਮੰਤਰੀ ਜੀ, ਬੜਾ ਵਾਜਬ ਸਵਾਲ ਹੈ।
ਬਿਲਕੁਲ ਮਾਨਯੋਗ ਸਪੀਕਰ ਸਾਹਿਬ, ਜਦੋਂ ਵੀ ਕੋਈ ਇਹੋ ਜਿਹੀ ਮਿਸ ਹੈਪਨਿੰਗ ਹੁੰਦੀ ਆ, ਬਹੁਤ ਦੁਖਦਾਇਕ ਹੁੰਦੀ ਆ ਪਰਿਵਾਰ ਵਾਸਤੇ, ਸਾਡੇ ਵਾਸਤੇ ਵੀ। ਇਸ ਸਮੇਂ ਸਾਡੇ ਕੋਲ ਜੋ ਪਾਲਿਸੀ ਆ, ਉਹਦੇ ਵਿੱਚ ਅਸੀਂ 5 ਲੱਖ ਰੁਪਇਆ ਐਕਸ ਗ੍ਰੇਸ਼ੀਆ ਗ੍ਰਾਂਟ ਤੇ 5 ਲੱਖ ਰੁਪਇਆ ਇੰਸ਼ੋਰੈਂਸ ਦਾ ਜਿਹੜਾ ਆ, ਉਹ ਸੰਬੰਧਿਤ ਪਰਿਵਾਰ ਨੂੰ ਕੰਪਨਸੇਸ਼ਨ ਦੇ ਤੌਰ ਤੇ ਜਿਹੜਾ ਉਹ ਦਿੱਤਾ ਜਾਂਦਾ ਹੈ। ਔਰ ਜਿੱਥੋਂ ਤੱਕ ਇਹਨਾਂ ਨੇ ਸਵਾਲ ਕੀਤਾ ਹੈ ਕਿ ਕਦੋਂ ਤੱਕ ਪੋਸਟਾਂ ਭਰੀਆਂ ਜਾਣਗੀਆਂ, ਉਹਦੇ ਵਿੱਚ ਮੈਂ ਤੁਹਾਡੇ ਰਾਹੀਂ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆਈ ਆ, ਅਸੀਂ 4912 ਪੋਸਟਾਂ ਜਿਹੜੀਆਂ ਨੇ ਉਹ ਫਿਲ ਕੀਤੀਆਂ ਨੇ ਹੁਣ ਤੱਕ PSPCL ਤੇ PSTCL ਦੇ ਵਿੱਚ। 3928 ਜਿਹੜੀਆਂ ਅਸਾਮੀਆਂ ਨੇ, ਉਹਨਾਂ ਦੀ ਅਸੀਂ ਆਲਰੇਡੀ ਇਸ਼ਤਿਹਾਰ ਜਿਹੜਾ ਦਿੱਤਾ ਹੋਇਆ ਔਰ ਪ੍ਰੋਸੀਜਰ ਜਿਹੜਾ ਆ ਉਹਦਾ ਚੱਲ ਰਿਹਾ ਆ, ਪੇਪਰ ਹੋ ਚੁੱਕੇ ਨੇ।
ਚੁੱਕ ਰਹੇ ਨੇ, ਹੋਰ ਮਸਲਿਆਂ ਨੂੰ ਲੈ ਕੇ ਸਵਾਲ ਚੱਕੇ ਜਾ ਰਹੇ ਨੇ।
ਦੇਖੋ ਜੀ, ਜਿਹੜੀ ਫਿਰੋਜ਼ਪੁਰ ਕੱਲ ਹਾਦਸਾ ਵਾਪਰਿਆ, ਉਹ ਬਹੁਤ ਹੀ ਮੰਦਭਾਗਾ ਹੈ ਔਰ ਦੋਸ਼ੀ ਜਿਹੜੇ ਹੈਗੇ ਆ ਉਹ ਅਰੈਸਟ ਕਰ ਲਿੱਤੇ ਗਏ ਆ। ਔਰ ਵਿਰੋਧੀ ਧਿਰ ਪਤਾ ਨਹੀਂ ਕਿਹੜੀਆਂ ਗੱਲਾਂ ਤੋਂ ਲੈ ਕੇ ਜਿਹੜੇ ਹਮੇਸ਼ਾ ਸਦਨ ਦੇ ਵਿੱਚ ਹੰਗਾਮਾ ਕਰਦੇ ਰਹਿੰਦੇ ਆ, ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਹਮੇਸ਼ਾ ਪੰਜਾਬ ਦੇ ਹਿੱਤਾਂ ਦੇ ਲਈ ਕੰਮ ਕਰ ਰਹੇ ਆ। ਕੱਲ ਜੋ ਇੱਕ ਇਤਿਹਾਸਿਕ ਫੈਸਲਾ ਲਿੱਤਾ ਗਿਆ, ਕਿਉਂਕਿ ਅਸੀਂ ਸਾਰੇ ਜਿਹੜੇ ਮਿਡਲ ਕਲਾਸ ਫੈਮਿਲੀਜ਼ ਤੋਂ ਬਿਲੋਂਗ ਕਰਦੇ ਆ, ਸਾਰਿਆਂ ਨੂੰ ਬਹੁਤ ਦਿੱਕਤਾਂ ਆ ਰਹੀਆਂ ਸੀਗੀਆਂ ਕਿ NOCs ਦੀ ਜਿਹੜੀ ਦਿੱਕਤ ਚੱਲ ਰਹੀ ਸੀਗੀ। ਸੋ ਕੱਲ ਇਹ ਇਤਿਹਾਸਕ ਫੈਸਲਾ ਲੈ ਕੇ ਸਾਡੇ ਪੰਜਾਬ ਦੇ ਕਰੋੜਾਂ ਲੋਕਾਂ ਨੂੰ ਜਿਹੜਾ ਉਸ ਦਾ ਲਾਭ ਮਿਲੇਗਾ ਔਰ ਮਿਲਣ ਜਾ ਰਿਹਾ। ਔਰ ਚਾਹੇ ਉਹ ਸਕੂਲਾਂ ਦੀ ਗੱਲ ਹੋਵੇ, ਚਾਹੇ ਸੜਕ ਸੁਰੱਖਿਆ ਫੋਰਸ ਹੋਵੇ, ਚਾਹੇ ਉਹ ਤੁਸੀਂ ਕੋਈ ਵੀ ਡਿਪਾਰਟਮੈਂਟ ਲੈ ਲਓ, ਹਰ ਜਿਹੜੇ ਕੰਮ ਕੀਤੇ ਜਾ ਰਹੇ ਆ, ਪਿੰਡਾਂ ਦੇ ਵਿੱਚ ਕੰਮ ਕੀਤੇ ਜਾ ਰਹੇ ਆ, ਸੜਕਾਂ ਬਣ ਰਹੀਆਂ ਨੇ, ਨਵੇਂ ਸਕੂਲ ਬਣ ਰਹੇ ਆ। ਲਿਵਰ ਇੰਸਟੀਚਿਊਟ ਮੋਹਾਲੀ ਦੇ ਵਿੱਚ ਇੱਕ ਬਣਿਆ ਜੋ ਸਾਡੇ ਲਿਵਰ ਪੇਸ਼ੈਂਟ ਤੇ ਕੈਂਸਰ ਪੇਸ਼ੈਂਟਸ ਦੇ ਲਈ ਵਰਦਾਨ ਸਾਬਿਤ ਹੋ ਰਿਹਾ। ਔਰ ਪੰਜਾਬ ਸਰਕਾਰ ਸਾਡੇ ਪੰਜਾਬੀਆਂ ਤੇ ਸਾਡੇ ਕਿਸਾਨ ਵੀਰਾਂ ਦੇ ਹਿੱਤਾਂ ਦੇ ਲਈ ਤੇ ਵਪਾਰੀ ਵਰਗ ਲਈ ਲਗਾਤਾਰ ਅੱਛੇ ਫੈਸਲੇ ਲੈ ਰਹੀ ਹੈ ਔਰ ਲੈਂਦੇ ਰਹੋ।
ਵਿਰੋਧੀ ਧਿਰ ਕਹਿੰਦੀ ਹੈ ਕਿ ਕਿਉਂਕਿ ਤੁਸੀਂ ਇੱਕ ਮਹਿਲਾ ਹੋ, ਕਹਿੰਦੇ ਔਰਤਾਂ ਨਾਲ ਕੀਤਾ ਵਾਅਦਾ ਹਜੇ ਵੀ ਲਟਕ ਰਿਹਾ। ਹਾਲਾਂਕਿ ਜਲੰਧਰ ਚੋਣਾਂ ਵੇਲੇ ਕਿਹਾ ਗਿਆ ਸੀ ਕਿ ਜਲਦੀ ਉਹ ਫੈਸਲਾ ਵੀ ਜਿਹੜਾ ਲੈ ਲਿਆ ਜਾਵੇਗਾ, ਪਰ ਉਹ ਵੀ ਹਲੇ ਮਸਲਾ ਲਟਕ ਰਿਹਾ।
ਬਿਲਕੁਲ ਜੀ, ਉਹ ਜਲਦੀ ਕਰਨ ਜਾ ਰਹੇ ਹੈ ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਸਾਡੀ ਸੀਨੀਅਰ ਲੀਡਰਸ਼ਿਪ ਨੇ ਵਾਅਦਾ ਕੀਤਾ ਔਰ ਜਲਦੀ ਇਸ ਤੇ ਫੈਸਲਾ ਲਿੱਤਾ ਜਾਵੇਗਾ।
ਤਾਂ ਡਾਕਟਰ ਅਮਨਦੀਪ ਕੌਰ, ਅੱਜ ਅੰਦਰ ਕਿਸ ਵਿਸ਼ੇ ਤੇ ਕੋਈ ਚਰਚਾ ਹੈ, ਕੋਈ ਇਲਾਕੇ ਦਾ ਮਸਲਾ?
ਮੇਰੇ ਜਿਹੜੀਆਂ ਸੜਕਾਂ ਹੈਗੀਆਂ ਜੀ, ਕਿਉਂਕਿ ਫਲਾਈਓਵਰਸ ਦੇ ਨਾਲ ਘਿਰਿਆ ਹੋਇਆ ਚਾਰੋਂ ਸਾਈਡਸ ਤੋਂ ਮੇਰੇ ਮੋਗਾ, ਜਿਹੜੀਆਂ ਮੇਨ ਸੜਕਾਂ ਨੇ ਸਾਡੀਆਂ ਇਹਨਾਂ ਫਲਾਈਓਵਰਸ ਦੇ ਨਾਲ ਜੁੜਦੀਆਂ ਨੇ ਜਾ ਕੇ, ਉਹਨਾਂ ਦੀ ਵਿੱਡਥ ਘੱਟ ਹੋਣ ਕਰਕੇ ਲਗਾਤਾਰ ਜਿਹੜੇ ਹਾਦਸੇ ਵਾਪਰਦੇ ਆ। ਸੋ ਮੈਂ ਉਹ ਬੇਨਤੀ ਕਰੂੰਗੀ ਸਾਡੇ ਮਾਨਯੋਗ ਮੁੱਖ ਮੰਤਰੀ, ਸਾਡੇ ਕੰਸਰਨ ਮੰਤਰੀ ਸਾਹਿਬਾਨ ਨੂੰ ਕਿ ਉਹਨਾਂ ਬਾਰੇ ਸੋਚਿਆ ਜਾਵੇ ਤੇ ਉਹਨਾਂ ਦੀ ਵਾਈਡਨਿੰਗ ਦਾ ਜਿਹੜਾ ਕੰਮ ਜਲਦੀ ਕਰਵਾਇਆ ਜਾਵੇ। Thank you so much.
ਤਾਂ ਡਾਕਟਰ ਅਮਨਦੀਪ ਕੌਰ ਸੱਤਾਧਿਰ ਦੇ ਵਿਧਾਇਕ ਨੇ। ਪ੍ਰਤਾਪ
ਉੱਥੇ ਅਸੀਂ ਜਿਹੜੇ ਮੁਲਾਜ਼ਮ ਆ ਉਹ ਤਾਇਨਾਤ ਕਰ ਦਿੰਦੇ ਆ। ਜਦੋਂ ਹੀ ਸਾਡੇ ਕੋਲ ਇਹ ਭਰਤੀਆਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, 3-4 ਮਹੀਨੇ ਦੇ ਵਿੱਚ ਕੰਪਲੀਟ ਹੋਣੀਆਂ ਨੇ, ਉਹਦੇ ਵਿੱਚੋਂ ਅਸੀਂ ਜਲੰਧਰ ਸਰਕਲ ਦੇ ਵਿੱਚ ਵੀ ਭਰਤੀਆਂ ਜਿਹੜੀਆਂ ਉਹ ਕਰ ਦਿਆਂਗੇ ਜੀ।
Thank
ਹੈ ਕਿਉਂਕਿ ਤੁਹਾਡੇ ਸਾਥੀ ਲਾਅ ਐਂਡ ਆਰਡਰ ਨੂੰ ਲੈ ਕੇ ਸਰਕਾਰ ਤੇ ਹਮਲਾਵਰ ਨਜ਼ਰ ਆ ਰਹੇ ਨੇ।
ਬਿਲਕੁਲ, ਚਰਚਾ ਲਾਅ ਐਂਡ ਆਰਡਰ ਤੇ ਹੋਣੀ ਚਾਹੀਦੀ ਆ, ਨਸ਼ਿਆਂ ਤੇ ਹੋਣੀ ਚਾਹੀਦੀ ਆ, ਵਿਸ਼ੇ ਤੇ ਬਹੁਤ ਨੇ, ਪਰ ਸਰਕਾਰ ਮੌਕਾ ਦੇਵੇ।
ਇੱਕ ਸਪੀਕਰ ਸਾਹਿਬ ਨੇ ਚਿੱਠੀ ਲਿਖੀ ਹੈ ਜੀ ਹੋਮ ਸੈਕਟਰੀ ਸਾਹਿਬ ਨੂੰ ਕਿ ਜਿੰਨੇ ਵੀ ਸੂਬੇ 'ਚ ਭ੍ਰਿਸ਼ਟ ਅਧਿਕਾਰੀ ਨੇ ਉਹਨਾਂ ਦਾ ਡਾਟਾ ਜਿਹੜਾ ਹੈਗਾ ਉਹ ਦਿੱਤਾ ਜਾਵੇ, ਕਿਉਂਕਿ ਪਹਿਲਾਂ ਇੱਕ ਏਐਸਆਈ ਦਾ ਮਸਲਾ ਉੱਠਿਆ ਸੀ, ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇੱਕ ਏਐਸਆਈ ਦੇ ਮਸਲੇ ਤੇ ਨਹੀਂ ਗੱਲ ਛੱਡਣੀ, ਉਹ ਪੂਰੇ ਦਾ ਪੂਰਾ ਡਾਟਾ ਮੰਗ ਲਿਆ ਗਿਆ।
ਵੈਸੇ ਤਾਂ ਸਪੀਕਰ ਸਾਹਿਬ ਨੂੰ ਹਾਊਸ 'ਚ ਗੱਲ ਕਰਨ ਦੀ ਕੋਈ ਲੋੜ ਨਹੀਂ ਸੀਗੀ। ਉਹਨਾਂ ਦਾ ਆਪਣਾ ਅਹੁਦਾ ਹੀ ਬਹੁਤ ਵੱਡੀ ਚੀਜ਼ ਆ, ਉਹ ਕਿਸੇ ਕੋਲੋਂ ਕੋਈ ਵੀ ਇਨਫੋਰਮੇਸ਼ਨ ਮੰਗ ਸਕਦੇ ਨੇ।
ਤੇ ਜੇ ਉਹਨਾਂ ਮੰਗੀ ਹੈ, ਹੁਣ ਗਵਰਨਮੈਂਟ ਸਪਲਾਈ ਕਰੇ।
ਬਾਜਵਾ ਸਾਹਿਬ, ਕੀ ਲੱਗਦਾ ਤੁਹਾਨੂੰ ਕਿ ਫਿਲਹਾਲ ਕਿਉਂਕਿ ਸਰਕਾਰ ਤਾਂ ਦਾਅਵਾ ਕਰਦੀ ਹੈ ਕਿ ਲੋਕਾਂ ਦੀ ਗੱਲ ਹੋ ਰਹੀ ਹੈ, ਜਿਸ ਤਰ੍ਹਾਂ ਐਨਓਸੀ ਦਾ ਮਸਲਾ ਸੀ ਕੱਲ੍ਹ, ਉਸ ਨੂੰ ਲੈ ਕੇ ਸਾਫ਼ ਤੌਰ ਤੇ ਕਿਹਾ ਗਿਆ ਕਿ ਲੋਕਾਂ ਨੂੰ ਇੱਕ ਵੱਡੀ ਰਾਹਤ ਦਿੱਤੀ ਗਈ ਹੈ। ਕਿਵੇਂ ਸਮਝਦੇ ਹੋ ਐਸੇ ਹਾਲਾਤਾਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਲੋਕ ਵਾਕਈ ਲੋਕ ਹਿਤੈਸ਼ੀ ਫੈਸਲੇ ਹੋ ਰਹੇ ਨੇ, ਕਿਉਂਕਿ ਸੱਤਾ ਧਿਰ ਕਹਿੰਦੀ ਹੈ ਕਿ ਵਿਰੋਧੀਆਂ ਨੇ ਤਾਂ ਰੌਲਾ ਪਾਉਣਾ?
ਨਹੀਂ, ਦੇਖੋ, ਐਨਓਸੀ ਦੀ ਪ੍ਰੋਬਲਮ ਇਹਨਾਂ ਆਪ ਕ੍ਰੀਏਟ ਕੀਤੀ। ਹੁਣ 2.5 ਸਾਲਾਂ ਪਿੱਛੋਂ ਚੇਤਾ ਆਇਆ ਵੀ ਹਟਣੀ ਚਾਹੀਦੀ ਹੈ। ਹੁਣ ਜਦੋਂ ਲੋਕਾਂ 'ਚ ਜਾਏਗੀ ਵੀ ਦੇਖਾਂਗੇ ਕਿੰਨਾ ਕੁ ਇਹਦਾ ਅਸਰ ਹੈ, ਕਿੰਨਾ ਕੁ ਨਹੀਂ ਅਸਰ। ਰਜਿਸਟਰੀਆਂ ਤਾਂ ਫਿਰ ਵੀ ਹੁੰਦੀਆਂ ਰਹੀਆਂ, ਬਿਨਾਂ ਐਨਓਸੀ ਦੇ ਵੀ ਹੁੰਦੀਆਂ ਰਹੀਆਂ। ਇਹ ਤਾਂ ਪਤਾ ਕਰਨ ਕਿੰਨੀਆਂ ਰਜਿਸਟਰੀਆਂ ਹੋਈਆਂ, ਕਿਉਂ ਹੋਈਆਂ। ਚਲੋ ਐਨਓਸੀ ਤੇ ਹਟਾਤੀ, ਗੱਲ ਚੰਗੀ ਕੀਤੀ।
ਕਿਸਾਨ ਉਧਰੋਂ ਆ ਕੇ ਬੈਠੇ ਨੇ ਚੰਡੀਗੜ੍ਹ, ਲਗਾਤਾਰ ਮਸਲਾ ਲਟਕਦਾ ਜਾ ਰਿਹਾ ਜੀ ਕਿਸਾਨਾਂ ਦਾ।
ਦੇਖੋ, ਇੱਛਾ ਸ਼ਕਤੀ ਹੈ ਨਹੀਂ। ਇਹ ਸਰਕਾਰ ਡਬਲ ਗੇਮ ਖੇਡ ਰਹੀ ਹੈ। ਨਾ ਸੈਂਟਰ ਨਾਲ ਲੜਾਈ ਲੜਨੀ ਚਾਹੁੰਦੀ ਹੈ, ਨਾ ਕਿਸਾਨਾਂ ਦੇ ਹੱਕ 'ਚ ਗੱਲ ਕਰਨੀ ਚਾਹੁੰਦੀ ਹੈ। ਸੋ ਦੇਖੋ ਕੀ ਬਣਦਾ, ਸਮਾਂ ਦੇ।
ਤਾਂ ਤ੍ਰਿਪਤ।